ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਬਾਦਸ਼ਾਹ ਦੇ ਦਰਬਾਰ ਵਿੱਚ ਇੱਕ ਸੱਜਣ ਆਉਂਦਾ ਹੈ ਉਹ ਗਰੀਬ ਬੜਾ ਪਰ ਉਹਦੇ ਕੋਲ ਗੁਣ ਹੈ ਕਿ ਉਹ ਅੱਖਰ ਜੋੜ ਕੇ ਕਵਿਤਾ ਲਿਖ ਲੈਂਦਾ ਹੈ ਇਹ ਰੱਬ ਵੱਲੋਂ ਹਣ ਹੁੰਦੇ ਨੇ ਸਾਰੇ ਨਹੀਂ ਬੰਦੇ ਲਿਖ ਸਕਦੇ ਤੁਹਾਡੇ ਨੱਕਰ ਵਿੱਚ ਵੀ ਇੱਕ ਸੱਜਣ ਹੈ ਉਹ ਸ਼ਾਇਦ ਇੱਥੇ ਆਇਆ ਹੋਣ ਜਾਂ ਨਾ ਹੋਣ ਉਹਨੇ ਸੋਨੇ ਸ਼ਬਦ ਅੱਖਰ ਜੋੜ ਕੇ ਜਿਹੜੇ ਲਿਖੇ ਪਾਤਸ਼ਾਹ ਦੀ ਸਿਫਤ ਵਿੱਚ ਉਹ ਸੁਭਾ ਹੋਈ ਉਹਦੀ ਸੋ ਜਦੋਂ ਉਹ ਕਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਵਿੱਚ ਆਇਆ ਗਰੀਬ ਜਿਹਾ ਬੰਦਾ ਪੈਰਾਂ ਦਾ ਜੋੜਾ ਵੀ ਟੁੱਟਿਆ ਮੈਲੇ ਕੱਪੜੇ ਕਿਸੇ ਗਰੀਬ ਉੱਤੇ ਰੱਬ ਨੂੰ ਜਾਂ ਰੱਬ ਦੇ ਪਿਆਰਿਆਂ ਨੂੰ ਤਰਸਾ ਸਕਦਾ ਦੁਨੀਆਂ ਨੂੰ ਨਹੀਂ ਆਉਂਦਾ ਗੁਰੂ ਨੂੰ ਆ ਸਕਦਾ ਹੈ ਦੁਨੀਆਂ ਮਜ਼ਾਕ ਢਾਉਂਦੀ ਜਦੋਂ ਆਇਆ ਉਹਨੇ ਆ ਕੇ ਸਿੱਖਾਂ ਨੂੰ ਪੁੱਛਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਕਵੀ ਦਰਬਾਰ ਕਦੋਂ ਲਾਉਂਦੇ ਜੂ ਸਿੱਖ ਕਹਿੰਦੇ ਤੂੰ ਕੀ ਲੈਣਾ ਹੈ ਕਹਿੰਦਾ ਜੀ ਮੈਂ ਵੀ ਕਵੀ ਆ ਵਿੱਚੋਂ ਦੋ ਚਾਰ ਸਿੱਖ ਬੁੱਲੇ ਕਹਿੰਦੇ ਕੱਪੜੇ ਵੇਖੇ ਤੂੰ ਇਹ ਕਵੀਆਂ ਵਾਲੇ ਜੋੜਾ ਤੇਰਾ ਟੁੱਟਿਆ ਮੈਲੇ ਤੇਰੇ ਕੱਪੜੇ ਨੇ ਉਹ ਦੋਨਾਂ ਕਵੀ ਐ ਕਵੀਆਂ ਵਾਲੇ ਕੱਪੜੇ ਵੇਖੇ ਨੇ ਉਹ ਚੁੱਪ ਕਰਕੇ ਇੱਕ ਸਿੱਖ ਨੂੰ ਤਰਸਾਇਆ ਉਹ ਕਹਿੰਦਾ ਭਾਈ ਕੋਈ ਗੱਲ ਨਹੀਂ ਦਿਲ ਹੌਲਾ ਨਾ ਕਰ ਸ਼ਾਮੀ 4 ਵਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਰਬਾਰ ਲਾਉਂਦੇ ਨੇ ਕਵੀਆਂ ਦਾ ਤੂੰ ਵੀ ਆ ਜਾਈਂ ਦਰਬਾਰ ਲੱਗਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹ ਕਵੀ ਆ ਗਿਆ ਆ ਕੇ ਨਮਸ਼ਕਾਰ ਕੀਤੇ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦੇ ਵੱਲ ਵੇਖ ਕੇ ਪਾਤਸ਼ਾਹ ਨੇ ਪੁੱਛਿਆ ਜੀ ਤੁਸੀਂ ਕੌਣ ਹੋ ਉਹ ਹੱਥ ਜੋੜ ਕੇ ਕਹਿੰਦਾ ਜੀ ਮੈਂ ਇੱਕ ਛੋਟਾ ਜਿਹਾ ਕਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜੀ ਕਿੱਥੋਂ ਆਏ ਹੋ ਕਹਿੰਦਾ ਜੀ ਮੈਂ ਕਟੌੜ ਚ ਰਿਆਸਤ ਤੋਂ ਆਇਆ ਨੈਣਾ ਦੇਵੀ ਦਾ ਪਹਾੜ ਨੱਪ ਕੇ ਕਹਿਲੂਰ ਆਉਂਦਾ ਹੈ ਕਹਿਲੂਰ ਤੋਂ ਅੱਗੇ ਕਟੌੜ ਜਿਵੇਂ ਕਟੌੜ ਚ ਰਿਆਸਤ ਤੋਂ ਆਇਆ ਬਾਦਸ਼ਾਹ ਕਹਿੰਦੇ ਜੀ ਤੁਹਾਡਾ ਨਾਮ ਕੀ ਹੈ ਉਹ ਬੰਦੇ ਨੇ ਬੜੇ ਸੁੰਦਰ ਢੰਗ ਨਾਲ ਗੱਲ ਕਹੀ ਕਹਿੰਦਾ ਜੀ ਗਰੀਬਾਂ ਦਾ ਕਾਹਦਾ ਨਾਮ ਹੁੰਦਾ ਹੈ ਨਾਮ ਤੇ ਅਮੀਰਾਂ ਦਾ ਹੁੰਦਾ ਹੈ ਮਹਾਰਾਜ ਗਰੀਬੀ ਵਿੱਚ ਤਾਂ ਚੰਗੇ ਭੱਲੇ ਦਾ ਵੀ ਨਾਮ ਵਿਗੜ ਜਾਂਦਾ ਹੈ ਬਾਦਸ਼ਾਹ ਬੜੇ ਖੁਸ਼ ਹੋਏ ਕਹਿੰਦੇ ਭਾਈ ਫਿਰ ਵੀ ਕੋਈ ਤੁਹਾਡੇ ਮਾਂ ਪਿਓ ਨੇ ਜਿਹੜਾ ਨਾਮ ਰੱਖਿਆ ਉਹ ਦੱਸੋ ਤਾਂ ਕਵੀ ਬੋਲਿਆ ਕਹਿੰਦਾ ਮਹਾਰਾਜ ਮਾਂ ਪਿਓ ਨੇ ਨਾਮ ਰੱਖਿਆ ਸੀ ਹੰਸਰਾਮ ਤੇ ਮਹਾਰਾਜ ਮੈਂ ਕਦੇ ਹੰਸਰਾਮ ਕੰਨਾ ਨਾ ਸੁਣਿਆ ਨਹੀਂ ਆਪਣਾ ਨਾਮ ਨਾ ਮੈਨੂੰ ਕਿਸੇ ਨੇ ਹੰਸਰਾਮ ਕਿਹਾ ਮਹਾਰਾਜ ਜਦੋਂ ਦਾ ਸੁਣਿਆ ਇੱਥੇ ਸੁਣਿਆ ਲੋਕ ਹੰਸੋ ਹੀ ਕਹਿੰਦੇ ਆ ਉਹ ਹੰਸੋ ਕੋਈ ਕਪਤਾ ਹੀ ਸੁਣਾ ਦੇ ਕਹਿੰਦੇ ਮਹਾਰਾਜ ਹੰਸੂ ਦਾ ਸੁਣਿਆ ਹੰਸਰਾਮ ਕਦੇ ਮੈਂ ਸੁਣਿਆ ਨਹੀਂ ਨਾਮ ਮਾਂ ਪਿਓ ਨੇ ਹੰਸਰਾਮ ਰੱਖਿਆ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਅਦਬ ਨਾਲ ਬੋਲੇ ਕਹਿੰਦੇ ਕਵੀ ਹੰਸ ਰਾਮ ਜੀ ਫਿਰ ਸੁਣਾਓ ਕੋਈ ਕਵਤਾ ਜਦੋਂ ਜੀ ਸੁਣਿਆ ਨਾ ਉਹਨੇ ਨਾਲ ਉਹਦੀਆਂ ਅੱਖਾਂ ਭਰ ਆਈਆਂ ਬਾਦ ਦੀਨ ਦੁਨੀ ਦੇ ਬਾਦਸ਼ਾ ਐਡਾ ਵੱਡਾ ਦਾਤਾ ਹੋਵੇ ਤੇ ਮੇਰਾ ਨਾਮ ਐਨੇ ਅਦਬ ਨਾਲ ਜੀ ਕਹਿੰਦੇ ਹੋ ਕਵੀ ਹੰਸ ਰਾਮ ਜੀ ਐਨੇ ਅਦਬ ਨਾਲ ਬਾਦਸ਼ਾਹ ਕਹਿੰਦੇ ਕਵੀ ਹੰਸਰਾਮ ਜੀ ਸੁਣਾਓ ਕੁਝ ਉਹਨੇ ਫਿਰ ਇੱਕ ਰੁਬਾਈ ਇੱਕ ਕਵਿਤਾ ਸੁਣਾਈ ਜਦੋਂ ਇੱਕ ਕਵਿਤਾ ਸੁਣਾਇਆ ਹਜ਼ੂਰ ਕਹਿੰਦੇ ਹੋਰ ਸੁਣਾਓ ਉਹਨੇ ਇੱਕ ਕਵਿਤਾ ਹੋਰ ਸੁਣਾਈ ਬਾਦਸ਼ਾਹ ਕਹਿੰਦੇ ਭਾਈ ਹੋਰ ਸੁਣਾਓ ਉਹਨੇ ਫਿਰ ਸੁਣਾਇਆ ਹਜ਼ੂਰ ਕਹਿੰਦੇ ਜੋ ਹੋਰ ਆਉਂਦਾ ਵੀ ਸੁਣਾਓ ਸਵਾ ਘੰਟਾ ਉਹਦੇ ਕੋਲੋਂ ਸੁਣਦੇ ਰਹੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਹੁਤ ਪਰਸੰਨ ਹੋ ਗਏ ਨਾ ਸੁਣ ਕੇ ਤੇ ਬਾਦਸ਼ਾਹ ਨੇ ਸਜੇ ਕਵੀਆਂ ਦੇ ਦਰਬਾਰ ਵਿੱਚ ਖਜ਼ਾਂਚੀ ਸੱਦਿਆ ਆਪਣਾ ਖਜ਼ਾਨਚੀ ਸੱਦ ਕੇ ਪਾਤਸ਼ਾਹ ਕਹਿੰਦੇ ਖਜ਼ਾਨਚੀ ਰਾਮਚੰਦ ਜੀ ਖਜ਼ਾਨਾ ਵੇਖੋ ਕਿੰਨੀ ਕਮਾਇਆ ਪਿਆ ਕਹਿੰਦੇ ਮਹਾਰਾਜ ਸਤਿਵਚਨ ਖਜ਼ਾਨਾ ਵੇਖਿਆ ਖਜ਼ਾਨਚੀ ਆ ਕੇ ਕਹਿੰਦਾ ਜੀ 18000 ਰਜਤਪਣ ਪਿਆ ਹੈ ਰਜਤਪਣ ਕਹਿੰਦੇ ਨੇ ਚਾਂਦੀ ਦੀਆਂ ਮੋਹਰਾਂ ਉਸ ਵਕਤ ਚਾਂਦੀ ਦੀਆਂ ਮੋਹਰਾਂ چلਦੀਆਂ ਸੀ ਕਹਿੰਦੇ ਜੀ 18000 ਰਜਤਪਣ ਪਿਆ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਖਜ਼ਾਨਾ ਖਾਲੀ ਕਰ ਦਿਓ ਕਹਿੰਦੇ ਖਜ਼ਾਨਚੀ RAMCHAN ji ਥੈਲੀਆਂ ਭਰ ਲਿਓ ਪੂਰੇ ਦਾ ਪੂਰਾ ਖਜ਼ਾਨਾ ਕਵੀ ਹੰਸ RAM ji ਦਿੰਦੇ ਜਦੋਂ ਇੰਨੀ ਗੱਲ ਕਹੀ ਉਹਨੇ ਹੱਥ ਜੋੜ ਕੇ ਅੱਖਾਂ ਭਰ ਲਈਆਂ ਮਹਾਰਾਜ ਮਜ਼ਾਕ ਕਰਦੇ ਹੋ ਪਾਦਸ਼ਾ ਮੈਨੂੰ ਤਾਂ 2-4 ਮੋਹਰਾਂ ਦੇ ਦਿਓ ਮੇਰੀ ਗਰੀਬੀ ਕੱਟੀ ਜਾਣੀ ਹੈ ਮਹਾਰਾਜ ਮੈਂ ਇੰਨਾ ਖਜ਼ਾਨਾ ਕੀ ਕਰਨਾ ਹੈ ਗਰੀਬ ਬੰਦਾ ਕਿੱਥੇ ਰੱਖਾਂਗਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਤੈਨੂੰ ਗਰੀਬ ਨਹੀਂ ਰਹਿਣ ਦੇਣਾ ਕਵੀ ਹੰਸਰਾਮ ਜੀ ਤੁਹਾਨੂੰ ਰਾਜੇ ਬਣਾਉਣੇ ਰਾਜੇ ਪੂਰਾ ਖਜ਼ਾਨਾ ਤੁਹਾਨੂੰ ਥੈਲੀਆਂ ਭਰ ਲੈਂਦੀਆਂ ਖਜ਼ਾਨਾ ਖਾਲੀ ਕੀਤਾ 18000 ਰਜਿਤਪਨ ਮੋਰੇ ਰੱਖ ਦਿੱਤੀਆਂ ਥੈਲੀਆਂ ਪੂਰੇ ਭਰਿਆ ਹੋਇਆ ਪੰਡਾਲ ਦੀਵਾਨ ਦਿਖੇ ਫਿਰ ਪਾਤਸ਼ਾਹ ਬੋਲੇ ਕਹਿੰਦੇ ਖਜ਼ਾਨਚੀ ਰਾਮਚੰਦ ਜੀ ਕਹਿੰਦੇ ਮਹਾਰਾਜ ਹੁਕਮ ਕਹਿੰਦੇ ਜਿਹੜਾ ਗਵਾਲੀਅਰ ਦੀ ਸੰਗਤ ਨੇ ਹਾਥੀ ਭੇਂਟ ਕੀਤਾ ਕਹਿੰਦੇ ਹਾਂਜੀ ਮਹਾਰਾਜ ਕਹਿੰਦੇ ਉਹਦੇ ਉੱਤੇ ਪਾਲਕੀ ਸਜਾਓ ਉਹ ਹਾਥੀ ਵੀ ਕਵੀ ਹੰਸਰਾਮ ਨੂੰ ਦੇ ਦਿਓ ਜਦੋਂ ਕਿਤੇ ਆਉਣ ਜਾਣ ਹਾਥੀਆਂ ਤੇ ਆਇਆ ਕਰ ਕਿਉਂਕਿ ਰਾਜੇ ਲੋਕ ਹਾਥੀਆਂ ਤੇ ਹੁੰਦੇ ਨੇ ਉਹ ਰੋ ਪਿਆ ਸ਼੍ਰੀ ਗੁਰੂ ਗੋਵਿੰਦ ਸਿੰਘ ਮਹਾਰਾਜੀਆਂ ਨੇ ਹਾਥੀ ਵੀ ਉਹਨੂੰ ਦਿੱਤਾ ਖਜ਼ਾਨਾ ਵੀ ਦਿੱਤਾ ਜਦੋਂ ਉਹ ਕਟੌੜ ਚ ਰਿਆਸਤ ਵੱਲ ਤੁਰਨ ਲੱਗਾ ਅਨੰਦਪੁਰ ਸਾਹਿਬ ਤੋਂ ਸ਼੍ਰੀ ਗੁਰੂ ਗੋਵਿੰਦ ਸਿੰਘ ਮਹਾਰਾਜ ਉਹਨੂੰ ਵਿਦਿਆ ਕਰਨ ਆਏ ਪਾਤਸ਼ਾਹ ਨੇ ਕਿਹਾ ਜੀ ਹਾਥੀ ਤੇ ਬੈਠੋ ਨਾਲ 11 ਸਿੱਖ ਦਿੱਤੇ ਘੋੜਿਆਂ ਤੇ ਖਜ਼ਾਨਾ ਲੱਦਿਆ ਕਹਿੰਦੇ ਜਾਓ ਇਹਦੇ ਪਿੰਡ ਛੱਡ ਕੇ ਆਓ ਜਦੋਂ ਇਹ ਪਿੰਡ ਜਾਵੇ ਨਾ ਇਲਾਕੇ ਦੇ ਲੋਕ ਪਿੰਡ ਦੇ ਵੇਖਣ ਕੋਈ ਕਵੀ ਹੰਸਰਾਮ ਆ ਰਿਹਾ ਕਿਸੇ ਕਵੀ ਹੰਸਰਾਮ ਨੂੰ ਗੁਰੂ ਨੇ ਰਾਜਾ ਬਣਾਤਾ ਇਹਦੇ ਪਿੰਡ ਛੱਟ ਕੇ ਆਓ ਹਾਥੀ ਤੇ ਬਿਠਾਇਆ ਖਜ਼ਾਨਾ ਲੱਦ ਦਿੱਤਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਤ ਤੋਰਨ ਲੱਗੇ ਨਾ ਹੰਸਰਾਮ ਕਵੀ ਰੋ ਪਿਆ ਬਾਦਸ਼ਾਹ ਕਹਿੰਦੇ ਜੀ ਹੁਣ ਕਿਉਂ ਰੋਂਦੇ ਹੋ ਕਹਿੰਦਾ ਮਹਾਰਾਜ ਮੈਂ ਹਾਥੀ ਮੰਗਿਆ ਨਹੀਂ ਤੁਸੀਂ ਆਪ ਦਿੱਤਾ ਮਹਾਰਾਜ ਮੈਂ ਖਜ਼ਾਨਾ ਮੰਗਿਆ ਨਹੀਂ ਮਹਾਰਾਜ ਤੁਸੀਂ ਅੱਬੇ ਦਿੱਤਾ ਹੈ हे ਬਾਦਸ਼ਾ ਹੁਣ ਇੱਕ ਕਿਰਪਾ ਕਰੋ ਇੱਕ ਚੀਜ਼ ਮੈਂ ਮੰਗ ਕੇ ਲੈ ਜਿਹੜੇ ਕੋਲ ਬੰਦੀਰਖਾ ਕਰਨ ਵਾਲੇ ਸੀ ਨਾ ਉਹ ਵੇਖ ਕੇ ਇੱਕ ਦੂਜੇ ਨਾਲ ਗੱਲਾਂ ਕਰਨ ਲੱਗ ਪਏ ਕਹਿੰਦੇ ਲੋ ਆ ਗਿਆ ਨਾ ਨੀਚਤਾ ਤੇ ਦਿਖਾਤੀ ਇਹਨੇ ਆਪਣੀ ਗਰੀਬੀ ਮਹਾਰਾਜ ਨੇ ਇੰਨਾ ਕੋਈ ਦਿੱਤਾ ਇਹ ਫਿਰ ਕਹਿੰਦਾ ਮੈਂ ਕੁਝ ਮੰਗਣਾ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਦੱਸੋ ਕੀ ਚਾਹੀਦਾ ਕਵੀ ਹੰਸਰਮ ਬੁੱਲਿਆ ਆਹ ਚੀਜ਼ ਆਪਾਂ ਸਾਰਿਆਂ ਨੂੰ ਮੰਗਣ ਦੀ ਲੋੜ ਹੈ ਕਵੀ ਹੰਸ ਰਾਮ ਕਹਿੰਦਾ ਮਹਾਰਾਜ ਮੈਂ ਹਾਥੀ ਮੰਗਿਆ ਨਹੀਂ ਤੁਸੀਂ ਆਪੇ ਹੀ ਦਿੱਤਾ ਮੈਂ ਖਜ਼ਾਨਾ ਮੰਗਿਆ ਨਹੀਂ ਤੁਸੀਂ ਖੁਸ਼ ਹੋ ਕੇ ਆਪੇ ਹੀ ਦਿੱਤਾ ਏ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਚੀਜ਼ ਮੈਂ ਮੰਗ ਕੇ ਲੈਣੀ ਹੂੰ ਕਿਰਪਾ ਕਰੋ ਮੈਨੂੰ ਆਪਣੇ ਚਰਨਾਂ 'ਚ ਥਾਂ ਦੇ ਦਿਓ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਆਰ ਵਿੱਚ ਆ ਕੇ ਕਵੀ ਹੰਸਰਾਮ ਨੂੰ ਘੁੱਟ ਕੇ ਗੱਲ ਨਾਲ ਲਾ ਲਿਆ ਕਹਿੰਦੇ ਹੰਸਰਾਮ ਜੀ ਆਨੰਦਪੁਰ ਸਾਹਿਬ ਆਉਂਦੇ ਰਿਓ ਆਨੰਦਪੁਰ ਸਾਹਿਬ ਆਉਂਦੇ ਰਿਓ ਗੁਰੂ ਨਾਨਕ ਨਦਰ ਕਰਨਗੇ ਤੁਹਾਨੂੰ ਥਾਂ ਜ਼ਰੂਰ ਮਿਲੇਗੀ ਕਦੇ ਕਦੇ 52 ਕਵੀਆਂ ਦੀ ਲਿਸਟ ਪੜਿਓ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ 52 ਕਵੀ ਉਹਦੇ ਵਿੱਚ ਇੱਕ ਕਵੀ ਹੰਸਰਾਮ ਜੀ ਵੀ ਪੜੋਂਗੇ ਤੁਸੀਂ ਬਾਦਸ਼ਾਹ ਨੇ ਥਾਂ ਦਿੱਤੀ ਫਿਰ ਜਦੋਂ ਹਾਥੀ ਤੇ ਬਿਠਾਇਆ ਉਹਨੂੰ ਖਜ਼ਾਨਾ ਲੱਦ ਕੇ ਸਿੱਖ ਤੋਰੇ ਬਾਦਸ਼ਾਹ ਨੇ ਕਿਹਾ ਮੋਰੇ ਨਗਾਰਾ ਬਜਾਓ ਭਾਈ ਇੱਕ ਸਿੱਖ ਇੱਕ ਘੋੜੇ ਤੇ ਨਗਾਰਾ ਬੰਨਿਆ ਨਗਾਰੇ ਵਜਾ ਕੇ ਉਹਦੇ ਪਿੰਡ ਛੱਡਣ ਗਏ ਤੁਰਨ ਲੱਗੇ ਤੇ ਕਵੀ ਹੰਸਰਾਮ ਕਹਿੰਦਾ ਮਹਾਰਾਜ ਸੁਣਿਆ ਸੀ ਕਿ ਨੀਚੇ ਉੱਚ ਕਰੇ ਮੇਰਾ ਗੋਵਿੰਦ ਕਹੂ ਤੇ ਨਾ ਡਰੇ ਮਹਾਰਾਜ ਅੱਜ ਵੇਖ ਲਿਆ ਤੁਸੀਂ ਨੀਮਿਆਂ ਨੂੰ ਉੱਚ ਕਰ ਦਿੰਦੇ ਹੋ ਜਦੋਂ ਕਟੌਚ ਰਿਆਸਤ ਬੜਿਆ ਨਾ ਪਹਾੜ ਟੱਪ ਕੇ ਤਾਂ ਕਟੌਚ ਰਿਆਸਤ ਦਾ ਰਾਜਾ ਕਿਰਪਾਲ ਚੰਦ ਕਟੌਚੀਆ ਉਹ ਸ਼ਿਕਾਰ ਖੇਡਣ ਆਇਆ ਉਹਨੇ ਸ਼ਿਕਾਰ ਖੇਡਦੇ ਆ ਵੇਖਿਆ ਕਹਿੰਦਾ ਹਾਥੀ ਤੇ ਕੋਈ ਬੈਠਾ ਹੁੰਦਾ ਮੋਹਰੇ ਖਜ਼ਾਨਾ ਲੱਦਿਆ ਨੰਘਾਰਾ ਵੱਜਦਾ ਕੋਈ ਰਾਜਾ ਲੱਗਦਾ ਉਹ ਕਰਪਾਲ ਚੰਦ ਕਟੌਚੀਆ ਘੋੜੇ ਤੋਂ ਉਤਰਿਆ ਤੇ ਹੱਥ ਜੋੜ ਕੇ ਅੱਗੇ ਆ ਕੇ ਕਹਿੰਦਾ ਜੀ ਕਿਸੇ ਰਿਆਸਤ ਦੇ ਰਾਜੇ ਹੋ ਤੁਸੀਂ ਕਵੀ ਹੰਸਰਾਵ ਦੀ ਅੱਖਾਂ ਬਹਿਤ ਰਹੀਆਂ ਉਹ ਪੋਪਨਕਲੀ ਰੋ ਪਿਆ ਵਾ ਵੇ ਦਾਤਿਆ ਜਿਹਦੀ ਰਿਆਸਤ ਵਿੱਚ ਮੈਨੂੰ ਕੋਈ ਕੁੱਡਿਓ ਖੋਟਾ ਨਹੀਂ ਸੀ ਪੁੱਛਦਾ ਲੋਕ ਹੰਸੂ ਕਹਿੰਦੇ ਸੀ ਅਜ ਉਸ ਰਿਆਸਤ ਦਾ ਰਾਜਾ ਹੱਥ ਜੋੜ ਕੇ ਕਹਿੰਦਾ ਰਾਜੇਓ ਤੁਸੀਂ ਕੋਈ ਉਹ ਕਵੀ ਹੰਸ੍ਰਾਮ ਅੱਖਾਂ ਭਰ ਕੇ ਰੋ ਪਿਆ ਕਿਰਪਾਲ ਚੰਦ ਕਟੋਚੀਆ ਰਾਜਾ ਕਹਿੰਦਾ ਜੀ ਰਾਜੇਓ ਕਿਸੇ ਰਿਆਸਤ ਦੇ ਤੇ ਕਵੀ ਹੰਸ੍ਰਾਮ ਬੋਲਿਆ ਅੱਖਾਂ ਭਰ ਕੇ ਕਹਿੰਦਾ ਮੈਂ ਕੋਈ ਰਾਜਾ ਰੂਜਾ ਨਹੀਂ ਹਾਂ ਕ੍ਰਿਪਾਲਚੰਦ ਕਟੋਚੀਆ ਕਹਿੰਦਾ ਜੇ ਰਾਜਾ ਨਹੀਂ ਹਾਥੀ ਤੇ ਕਿਵੇਂ ਬੈਠਾ ਹੈ ਜੇ ਰਾਜਾ ਨਹੀਂ ਆ ਖਜ਼ਾਨਾ ਲੱਦਿਆ ਨਗਾਰਾ ਵੱਜਦਾ ਫਿਰ ਕੌਣ ਹੈ ਰਾਜੇ ਲੋਕ ਹੱਥੀਆਂ ਤੇ ਬੈਂਦੇ ਨੇ ਓਏ ਜੇ ਤੂੰ ਰਾਜਾ ਨਹੀਂ ਫਿਰ ਕੌਣ ਹੈ ਕ੍ਰਿਪਾਲਚੰਦ ਕਟੋਚੀਆ ਜਦੋਂ ਪੁੱਛਦਾ ਕਵੀ ਹੰਸਰਾਮ ਪਤਾ ਕੀ ਕਹਿੰਦਾ ਕਹਿੰਦਾ ਮੈਂ ਕੋਈ ਰਾਜਾ ਨਹੀਂ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦਾ ਮੰਗਤਾ ਜਾ ਰਿਹਾ ਮੈਂ ਕੋਈ ਰਾਜਾ ਨਹੀਂ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦਾ ਮੰਗਤਾ ਜਾ ਰਿਹਾ ਜਿਹੜੀ ਗੱਲ ਫਿਰ ਹੰਸਰਾਮ ਕਵੀ ਨੇ ਕਹੀ ਉਹ ਕਹਿੰਦਾ ਗੁਰੂ ਗੋਬਿੰਦ ਕੇ ਮੰਗੇ ਕਵੀ ਰਾਜ ਚਲੇ ਜਾਤ ਹੈ ਮੈਂ ਇੱਕ ਅਨਗੁਣਾ ਜਿਹਾ ਮੰਗਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦਾ ਮੰਗਤਾ ਜਾ ਰਿਹਾ ਮੈਂ ਕੋਈ ਰਾਜਾ ਨਹੀਂ ਤੇ ਕਰਪਾਲ ਚੰਦ ਕਟੋਚੀ ਨੇ ਹੈਰਾਨ ਹੋ ਕੇ ਗਿਆ ਸੀ ਕਹਿੰਦਾ ਅੱਛਾ ਜਿਹੜੇ ਦਾਤੇ ਦੇ ਮੰਗਤੇ ਹਾਥੀਆਂ ਤੇ ਆਉਂਦੇ ਨੇ ਓਏ ਦਾਤਾ ਕਿੰਨਾ ਵੱਡਾ ਹੋਏਗਾ ਜਿਹਦੇ ਘਰ ਦੇ ਮੰਗਤਿਆਂ ਕੋਲ ਹਾਥੀ ਨੇ ਉਹ ਘਰ ਦਾ ਦਾਤਾ ਕਿੰਨਾ ਵੱਡਾ ਹੋਏਗਾ ਕਿਰਪਾਲ ਚੰਦ ਕਟੋਚੀਆ ਕਹਿੰਦਾ ਮੈਂ ਵੀ ਆਨੰਦਪੁਰ ਸਾਹਿਬ ਵੇਖ ਕੇ ਆਉਣੇ ਓਏ ਜਿਹਦੇ ਘਰ ਦੇ ਮੰਗਤਿਆਂ ਕੋਲ ਹਾਥੀ ਨੇ ਉਹ ਦਾਤਾ ਕਿੰਨਾ ਮਹਾਨ ਹੋਏਗਾ ਸਾਧ ਸੰਗਤ ਜਦੋਂ ਵੀ ਵਕਤ ਬਣੇ ਆਨੰਦਪੁਰ ਸਾਹਿਬ ਜਾਇਆ ਕਰੋ ਕਲਗੀ ਤਰਪੀਤਮ ਪਾਤਸ਼ਾਹ ਆਪਣਾ ਸਭ ਕੁਝ ਲਟਾ ਕੇ ਸਾਨੂੰ ਇਹ ਮਹਿਲ ਦੇ ਗਏ ਨੇ ਸਾਨੂੰ ਖੁਸ਼ੀਆਂ ਦੇ ਗਏ ਨੇ ਉਸ ਦਾਦੇ ਦਾ ਆਪਾਂ ਸ਼ੁਕਰਾਨਾ ਕਰਨਾ